ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਜਿੰਨੇ ਵੀ ਰਿਸ਼ਤੇ ਆਪਾਂ ਨੋਟ ਕਰਵਾਵਾਂਗੇ, ਪੁਰਾਣਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਨਵੇਂ ਜੁੜੇ ਨੇ ਵੀਰ ਬਾ ਉਹਨਾਂ ਨੂੰ ਪ ਦੱਸ ਦਈਏ ਕਿ ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਨੇ। ਜਿਹੜੇ ਵੀ ਰਿਸ਼ਤਾ ਤੁਹਾਨੂੰ ਦੱਸਾਂਗੇ, ਹਰੇਕ ਦੇ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ 'ਚ ਲਿਖਿਆ ਹੋਇਆ। ਅੱਜ ਦੇ ਦਸ ਰਿਸ਼ਤੇ India ਤੋਂ ਨੇ ਜੀ, ਤੇਰ੍ਹਾਂ ਰਿਸ਼ਤੇ ਕੈਨੇਡਾ ਤੋਂ ਨੇ, ਇੱਕ ਰਿਸ਼ਤਾ New Zealand ਤੋਂ ਹੈ, ਦੋ ਰਿਸ਼ਤੇ USA ਅਮਰੀਕਾ ਤੋਂ ਨੇ, ਇੱਕ ਰਿਸ਼ਤਾ Germany ਤੋਂ ਹੈ, ਇੱਕ ਦੋ ਰਿਸ਼ਤੇ ਆਸਟ੍ਰੇਲੀਆ ਤੋਂ ਹੈ, ਇੱਕ ਰਿਸ਼ਤਾ ਇਟਲੀ ਤੋਂ ਹੈ ਅਤੇ ਇੱਕ ਰਿਸ਼ਤਾ ਜਿਹੜਾ ਇੰਗਲੈਂਡ ਤੋਂ ਹੈ ਜੀ। ਇਹ ਰਿਸ਼ਤਿਆਂ ਦੀ ਅੱਜ ਦੀ ਜਿਹੜੀ ਲਿਸਟ ਹੈਗੀ। ਅਤੇ ਬਾਕੀ ਅੱਜ ਦਾ ਜਿਹੜਾ ਪਹਿਲਾ ਰਿਸ਼ਤਾ ਹੈਗਾ ਨੋਟ ਕਰੋ ਅਤੇ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਜੀ। ਇੰਨੀ ਮਿਹਨਤ ਕਰਕੇ ਲੋਕ ਐਡ ਪਵਾਉਂਦੇ ਵੀ ਹੈ ਅਤੇ ਆਪਾਂ ਵੀ ਉਹ ਕਰਦੇ ਹਾਂ। ਅਤੇ ਲਾਸਟ ਵਾਲਾ ਰਿਸ਼ਤਾ ਵੀ ਤੁਹਾਡੇ ਪਸੰਦ ਦਾ ਹੋ ਸਕਦਾ, ਸੈਂਟਰ ਵਾਲਾ ਵੀ ਰਿਸ਼ਤਾ ਤੁਹਾਡੇ ਪਸੰਦ ਦਾ ਹੋ ਸਕਦਾ। ਅੱਜ ਦੇ ਤੇਈ ਰਿਸ਼ਤੇ ਨੇ, ਜ਼ਿਆਦਾ ਟਾਈਮ ਨਹੀਂ ਲਾਵਾਂਗੇ ਆਪਾਂ, ਜਲਦੀ ਬੋਲ ਕੇ ਸਾਰੇ ਰਿਸ਼ਤਿਆਂ ਦੀ ਜਿਹੜੀ ਵੀਡੀਓ ਕੰਪਲੀਟ ਕਰ ਦਿਆਂਗੇ। ਇਸ ਕਰਕੇ ਵੀਡੀਓ ਜਿਹੜੀ ਪੂਰੀ ਦੇਖੋ। ਪਹਿਲਾ ਰਿਸ਼ਤਾ ਅੱਜ ਦਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ ਇੰਜੀਨੀਅਰਿੰਗ ਕੀਤੀ, ਡਿਗਰੀ ਕੀਤੀ ਹੋਈ ਹੈਗੀ ਸਾਢੇ ਚਾਰ ਸਾਲ ਦੀ ਅਤੇ ਭੈਣਾਂ ਦੋ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ। ਇੰਜੀਨੀਅਰਿੰਗ ਨੇ ਜਿਹੜਾ ਕੈਨੇਡਾ ਦੇ ਵਿੱਚ, ਸਿਟੀਜ਼ਨ ਨੇ, ਬਾਰਾਂ ਕਿੱਲੇ ਜ਼ਮੀਨ ਹੈ। ਕੁੜੀ ਡੈਂਟਿਸਟ ਹੋਵੇ, ਡਾਕਟਰ ਹੋਵੇ ਜਾਂ ਡਾਕਟਰ ਹੋਵੇ ਜਾਂ ਬੀ ਐਸ ਸੀ ਨਰਸਿੰਗ ਕੀਤੀ ਹੋਵੇ ਜਾਂ ਕੰਪਿਊਟਰ ਦੀ I T ਕੀਤੀ ਹੋਵੇ। ਇਹਨਾਂ ਦਾ ਜਿਹੜਾ ਨੰਬਰ ਹੈਗਾ ਕੈਨੇਡਾ ਦੀ। ਇੱਕ ਰਿਕੁਐਸਟ ਹੋਰ ਆ, ਜਿਹੜਾ ਹੇਠਾਂ ਨੰਬਰ ਹੁੰਦਾ, ਜੇ ਤਾਂ ਪਲੱਸ ਇਕਾਨਵੇਂ ਹੈ, ਮਤਲਬ ਇੰਡੀਅਨ ਨੰਬਰ ਹੈ, ਫਿਰ ਤਾਂ ਕਾਲ ਅਤੇ WhatsApp ਦੋਨੇ ਕਰ ਸਕਦੇ ਹੋ। ਬਾਹਰਲੇ ਨੰਬਰ 'ਤੇ ਕਈ ਵਾਰ ਕਾਲ ਨਹੀਂ ਹੁੰਦੀ ਤਾਂ ਕਾਲ ਕਰੋ, ਜੇ ਨਹੀਂ ਹੁੰਦੀ ਤਾਂ WhatsApp ਦੇ ਉੱਪਰ ਜਿਹੜਾ ਗੱਲਬਾਤ ਕਰ ਸਕਦੇ ਹੋ। ਹੇਠਾਂ ਪਲੱਸ ਵਨ ਵਾਲਾ ਇਹ ਕੈਨੇਡਾ ਦੀ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਤੁਸੀਂ ਆਪਣੇ ਲੜਕੀ ਦੀ ਗੱਲ ਕਰ ਸਕਦੇ ਹੋ। ਬਹੁਤ ਵਧੀਆ ਰਿਸ਼ਤਾ ਹੈਗਾ, ਬਾਰਾਂ ਕਿੱਲੇ ਜ਼ਮੀਨ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, ਅਮਰੀਕਾ ਤੋਂ ਹੈ, USA ਤੋਂ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਪਤਾ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣਾਂ ਤਿੰਨ ਨੇ, ਭਰਾ ਦੋ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉੱਨੀ ਸੌ ਉਨਾਸੀ ਦਾ ਡੇਟ ਆਫ ਬਰਥ ਹੈ ਜੀ। ਕੰਮ USA ਅਮਰੀਕਾ ਦੇ ਵਿੱਚ ਜਿਹੜੀ ਹੈਗੀ ਹੈ ਗ੍ਰੀਨ ਕਾਰਡ ਹੋਲਡਰ ਨੇ, ਉੱਥੋਂ ਦੇ ਸਿਟੀਜ਼ਨ ਨੇ, ਪੱਕੇ ਨੇ। ਅਤੇ ਕੁੜੀ ਜਿਹੜੀ ਡਿਵੋਰਸਡ ਹੈ, ਬੱਚਾ ਕੋਈ ਨਹੀਂ। ਮੁੰਡਾ ਵੈਸ਼ਨੂੰ ਹੋਵੇ, USA ਹੋਵੇ ਅਤੇ USA ਵਾਲੇ ਹੀ ਫੋਨ ਕਰਨ, ਇਹ ਰਿਕੁਐਸਟ ਹੈ ਜੀ ਪਰਿਵਾਰ ਵੱਲੋਂ, India ਵਾਲਾ ਕੋਈ ਫੋਨ ਨਾ ਕਰੇ, ਜਿਹੜਾ ਮੁੰਡਾ USA ਰਹਿੰਦਾ ਉਹੀ ਫੋਨ ਕਰਨ। ਅਤੇ ਕੁੜੀ ਦੀ ਸਾਰੀ ਫੈਮਿਲੀ ਹੈ ਜਿਹੜੀ ਉਹ ਕੈਨੇਡਾ ਦੇ ਵਿੱਚ ਰਹਿੰਦੀ ਹੈ। ਇਹਨਾਂ ਦੇ ਦੋ ਤਿੰਨ ਨੰਬਰ ਲਿਖੇ ਹੋਏ ਨੇ, USA ਦਾ ਵੀ ਹੈ, ਜ਼ਿਆਦਾਤਰ ਕੈਨੇਡਾ ਦੀ ਇਹਨਾਂ ਦੀ ਫੈਮਿਲੀ ਦੇ ਨੰਬਰ ਨੇ। ਤਿੰਨੇ ਨੰਬਰਾਂ ਦੇ ਉੱਤੇ ਤੁਸੀਂ ਵਾਰਤਾਲਾਪ ਇਹਨਾਂ ਨਾਲ ਰਿਸ਼ਤੇ ਬਾਰੇ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, I T I welder ਦਾ ਜਿਹੜਾ I T ਕੀਤੀ ਹੋਈ ਹੈ, ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕਾਸਟ ਜੱਟ ਸਿੱਖ, ਗੋਤ ਗਿੱਲ, ਛੇ ਫੁੱਟ ਦਾ ਕੱਦ ਹੈ, ਉਮਰ ਆ ਜਿਹੜੀ ਸਤਾਈ ਸਾਲ ਆ ਮੁੰਡੇ ਦੀ, ਦਸ ਕਿੱਲੇ ਜ਼ਮੀਨ ਆ ਜੀ। ਇਹ ਵੀ ਰਿਸ਼ਤਾ ਬਹੁਤ ਵਧੀਆ। ਅੱਜ ਦੇ ਜਿੰਨੇ ਵੀ ਰਿਸ਼ਤੇ ਆ ਸਾਰੇ ਟੋਪ ਦੇ ਆ। ਦਸ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ ਅਤੇ ਕੁੜੀ ਕੈਨੇਡਾ ਵਰਕ ਪਰਮਿਟ 'ਤੇ ਹੋਵੇ ਜਾਂ ਪੀ ਆਰ ਹੋਵੇ ਜਾਂ ਆਸਟ੍ਰੇਲੀਆ, UK ਜਾਂ USA, ਤਿੰਨੇ ਕੰਟਰੀਆਂ 'ਚ ਕਿਤੇ ਵੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣਾਂ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ, ਪੰਜ ਕਿੱਲੇ ਜ਼ਮੀਨ ਆ ਜੀ, ਢਾਈ ਢਾਈ ਕਿੱਲੇ ਆਉਂਦੀ ਹੈ ਦੋਨੇ ਭਰਾਵਾਂ ਨੂੰ ਅਤੇ ਟਰਾਂਸਪੋਰਟਿੰਗ ਲਾਈਨ ਦਾ ਜਿਹੜਾ ਕੰਮ ਹੈ। ਕੁੜੀ ਗੁਰਸਿੱਖ ਪਰਿਵਾਰ ਦੀ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਅਤੇ ਅੰਮ੍ਰਿਤਧਾਰੀ ਹੋਵੇ ਤਾਂ ਬੈਸਟ ਹੈ। ਮੁੰਡਾ ਦੋ ਹਜ਼ਾਰ ਪੰਜ ਤੋਂ ਜਿਹੜਾ ਡੇ ਅੰਮ੍ਰਿਤਧਾਰੀ ਆ ਸਾਰਾ ਪਰਿਵਾਰ, ਅਤੇ ਕੁੜੀ ਵੀ ਇਹਨਾਂ ਨੂੰ ਗੁਰਸਿੱਖ ਪਰਿਵਾਰ ਦੇ ਵਿੱਚੋਂ ਚਾਹੀਦੀ ਹੈ। ਗੁਰਸਿੱਖ ਪਰਿਵਾਰ ਵਾਲੇ ਇਹ ਰਿਸ਼ਤਾ ਧਿਆਨ ਦੇ ਵਿੱਚ ਲਿਆਉਣ ਜੀ। ਹੇਠਾਂ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, WhatsApp ਦੇ ਉੱਪਰ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਾਏਕੋਟ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ M S C I T I ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਘੁੰਮਣ, ਸਤਾਈ ਬਾਰਾਂ ਨੱਬੇ ਦਾ ਡੇਟ ਆਫ ਬਰਥ ਹੈ। ਮੁੰਡੇ ਨੂੰ ਤਿੰਨ ਕਿੱਲੇ ਜ਼ਮੀਨ ਹੈ ਅਤੇ UK ਜਾ ਕੇ ਆਇਆ ਮੁੰਡਾ। ਕੈਨੇਡਾ ਪੀ ਆਰ ਹੋਵੇ ਕੁੜੀ ਜਾਂ ਵਰਕ ਪਰਮਿਟ 'ਤੇ ਹੋਵੇ ਅਤੇ ਲਾਲ ਪੱਟੀ 'ਚ ਹੇਠਾਂ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਮੁੰਡੇ ਨਾਲ ਗੱਲ ਬਾਤ ਕਰ ਸਕਦੇ ਹੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਆ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਆ, WhatsApp 'ਤੇ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਨਾਮ ਰਿੰਕੂ ਹੈ ਜੀ, ਪਤਾ ਫਗਵਾੜਾ ਤੋਂ ਬਿਲੋਂਗ ਕਰਦੇ, ਪੜ੍ਹਾਈ ਏਟ, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕਾਸਟ ਘੁਮਿਆਰ, ਗੋਤ ਸੋਹਲ, ਅੱਠ ਅੱਠ ਛਿਹੱਤਰ ਦਾ ਡੇਟ ਆਫ ਬਰਥ ਆ, ਕੰਮ ਬੂਟ ਅਤੇ ਕੱਪੜੇ ਦੀ ਦੁਕਾਨ ਆ, ਮੁੰਡਾ ਤਲਾਕਸ਼ੁਦਾ, ਨੋਰਮਲ ਤਲਾਕਸ਼ੁਦਾ ਜਾਂ ਪਲੱਸ ਟੂ ਪਾਸ ਕੁੜੀ ਦਾ ਜਿਹੜਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈਗੀ, ਕਾਸਟ ਜੱਟ ਸਿੱਖ, ਗੋਤ ਸੰਧੂ, ਇੱਕ ਨੌ ਉਨਾਸੀ ਦਾ ਜਿਹੜਾ ਡੇਟ ਆਫ ਬਰਥ ਹੈ, ਕੰਮ ਕੈਨੇਡਾ ਵਿਜ਼ਟਰ ਵੀਜ਼ੇ 'ਤੇ ਹੈ, ਵਿਧਵਾ ਗੀ, ਘਰ ਵਾਲੇ ਦੀ ਡੈਥ ਹੋ ਗਈ ਸੀ ਅਤੇ ਇੱਕ ਸਾ ਬੇਟੀ ਆ ਸਤਾਰਾਂ ਸਾਲ ਦੀ, ਪੰਤਾਲੀ ਸਾਲ ਤੱਕ ਦੀ ਜਿਹੜੀ ਉਮਰ ਹੋਵੇ ਅਤੇ ਕੈਨੇਡਾ ਪੀ ਆਰ ਹੋਵੇ। ਫੋਨ ਕੈਨੇਡਾ ਦੇ ਟਾਈਮ ਮੁਤਾਬਕ ਹੀ ਕਰਨ ਅਤੇ ਜਿਹੜਾ ਇਹਨਾਂ ਦਾ ਮੋਬਾਇਲ ਨੰਬਰ ਆ ਉਹ ਵੀ ਕੈਨੇਡਾ ਦਾ ਹੀ ਹੈ, ਇਹ ਧਿਆਨ ਰੱਖਿਓ, ਕੈਨੇਡਾ ਦੇ ਟਾਈਮ ਮੁਤਾਬਕ ਜਿਹੜਾ ਇਹਨਾਂ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁੜੀ ਦਾ ਰਿਸ਼ਤਾ, ਨਾਮ ਕੌਰ, ਪਤਾ ਸਿਰਸਾ ਹਰਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਐਸ ਨਰਸਿੰਗ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕਾਸਟ ਜੱਟ ਸਿੱਖ, ਗੋਤ ਸਿੱਧੂ, ਕੱਦ ਪੰਜ ਫੁੱਟ ਸੱਤ ਇੰਚ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦੀ ਆ, ਕੰਮ ਜਿਹੜਾ ਵਰਕ ਪਰਮਿਟ 'ਤੇ ਆ, ਗੌਰਮੈਂਟ ਜੋਬ ਆਰ ਐਨ ਨੇ। ਮੁੰਡਾ ਗੁਰਸਿੱਖ ਹੋਵੇ, ਸਮਾਰਟ ਬੋਏ ਅਤੇ ਕੈਨੇਡਾ ਜਾਂ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਅੱਜ ਕੁੜੀਆਂ ਦੇ ਰਿਸ਼ਤੇ ਵੀ ਬਹੁਤ ਹੈ, ਵੀਡੀਓ ਨੂੰ ਬਸ ਲਾਸਟ ਤੱਕ ਦੇਖੋ ਜੀ, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਵੈਸੇ ਵੀ ਆਪਾਂ ਬਹੁਤ ਕੁਛ ਦੇਖਦੇ ਰਹਿੰਦੇ ਹਾਂ। ਇਹ ਕਿਸੇ ਦਾ ਤੁਹਾਡੇ ਬੇਟਾ ਬੇਟੀ ਨਹੀਂ ਤਾਂ ਕਿਸੇ ਤੁਹਾਡੇ ਰਿਸ਼ਤੇਦਾਰ ਦੇ ਬੇਟੇ ਬੇਟੀ ਦੇ ਕੰਮ ਦੀ ਵੀਡੀਓ ਹੋ ਸਕਦੀ ਹੈ, ਜਾਂ ਉਹਨਾਂ ਤੱਕ ਸ਼ੇਅਰ ਕਰ ਦਿਓ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਆਪਾਂ ਛੇਤੀ ਛੇਤੀ ਰਿਸ਼ਤੇ ਤਾਂ ਬੋਲਦੇ ਹਾਂ ਤਾਂ ਜੋ ਜਲਦੀ ਇਹ ਵੀਡੀਓ ਸਮਾਪਤ ਹੋ ਜਾਏ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਡਿਪਲੋਮਾ I T I ਦਾ ਕੀਤਾ ਹੋਇਆ। ਇੱਕ ਭੈਣ ਆ ਜਿਹੜੀ ਅਨਮੈਰਿਡ ਆ, ਕੈਨੇਡਾ ਪੀ ਆਰ ਹੈ, ਇੱਕ ਭਰਾ ਅਨਮੈਰਿਡ ਆ, ਕੈਨੇਡਾ ਸਟੱਡੀ 'ਤੇ ਆ, ਕਾਸਟ ਜੱਟ ਸਿੱਖ, ਗੋਤ ਗਿੱਲ, ਛੇ ਫੁੱਟ ਕੱਦ ਹੈ, ਇੱਕ ਅਠਾਨਵੇਂ ਦਾ ਜਿਹੜਾ ਇੱਕ ਜਨਵਰੀ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ। ਬਾਰਾਂ ਕਿੱਲੇ ਜ਼ਮੀਨ ਆ ਜੀ, ਇਹ ਵੀ ਬਹੁਤ ਵਧੀਆ ਰਿਸ਼ਤਾ ਹੈ। ਬਾਰਾਂ ਕਿੱਲੇ ਜ਼ਮੀਨ ਆ, ਆਪਣੀ ਕੋਠੀ ਆ ਸ਼ਹਿਰ ਦੇ ਵਿੱਚ, ਪਲਾਟ ਨੇ। ਦਸ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ, ਇੱਕ ਵਾਰ ਕੈਨੇਡਾ ਜਾ ਕੇ ਆਇਆ। ਮਾਤਾ ਪਿਤਾ ਗੌਰਮੈਂਟ ਜੋਬ 'ਤੇ ਨੇ। ਕੁੜੀ ਵਧੀਆ ਪੜ੍ਹੀ ਲਿਖੀ, ਪੰਜ ਫੁੱਟ ਤਿੰਨ ਇੰਚ ਪਲੱਸ ਹੋਵੇ। ਜੇ ਬੱਚੇ ਚਾਹੁਣ ਤਾਂ ਵਿਆਹ ਤੋਂ ਬਾਅਦ ਕੈਨੇਡਾ ਦਾ ਵੀ ਬਣਾ ਸਕਦੇ ਨੇ। ਅਤੇ WhatsApp number ਹੈ ਜੀ ਇਹਨਾਂ ਦਾ ਬਿਆਸੀ ਛੇ ਸੌ ਪੰਤਾਲੀ ਵਾਲਾ ਲਾਲ ਪੱਟੀ ਦੇ ਵਿੱਚ, ਇਹਨਾਂ ਨਾਲ WhatsApp 'ਤੇ ਤੁਸੀਂ ਵਾਰਤਾਲਾਪ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਬਿਜ਼ਨਸ ਡਿਪਲੋਮਾ ਕੀਤਾ ਹੋਇਆ। ਭੈਣ ਇੱਕ ਕੈਨੇਡਾ, ਭਰਾ ਇੱਕ ਕੈਨੇਡਾ, ਕਾਸਟ ਰਾਮਗੜ੍ਹੀਆ, ਗੋਤ ਹੁੰਜਨ, ਕੱਦ ਛੇ ਫੁੱਟ ਦੋ ਇੰਚ, ਡੇਟ ਆਫ ਬਰਥ ਚਾਰ ਅੱਠ ਅਠਾਨਵੇਂ ਦਾ, ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਮੁੰਡਾ, ਟਰੱਕਿੰਗ ਦਾ ਕੰਮ ਆ। ਕੁੜੀ ਕੈਨੇਡਾ ਪੀ ਆਰ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅੱਜ ਜਿੰਨੇ ਵੀ ਰਿਸ਼ਤੇ ਆ ਸਾਰੇ ਟੌਪ ਦੇ ਰਿਸ਼ਤੇ ਆ, ਸਾਰੇ ਦੇਖੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਵੀ business management in Auckland New Zealand ਤੋਂ ਕੀਤੀ ਹੋਈ ਹੈ। ਅਤੇ ਇੱਕ ਭੈਣ ਔਨ ਅਨਮੈਰਿਡ ਹੈ, ਆਸਟ੍ਰੇਲੀਆ ਸਿਟੀਜ਼ਨ ਹੈ। ਭੈਣ ਭਰਾ ਕੋਈ ਨਹੀਂ, ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ ਛੇ ਫੁੱਟ, ਉੱਨੀ ਸੌ ਉਣਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਆਸਟ੍ਰੇਲੀਆ ਸਿਟੀਜ਼ਨ ਹੈ ਜੀ, ਟਰਾਂਸਪੋਰਟ ਜਿਹੜਾ ਬਿਜ਼ਨਸ ਹੈ ਅਤੇ ਪੱਚੀ ਕਿੱਲੇ ਜ਼ਮੀਨ ਹੈ ਇਹਨਾਂ ਮੁਕਤਸਰ ਏਰੀਆ ਦੇ ਵਿੱਚ। ਅਤੇ ਇਹ ਵੀ ਬਹੁਤ ਵਧੀਆ ਰਿਸ਼ਤਾ ਜੀ। ਕੁੜੀ ਸੋਹਣੀ, ਸਲਿਮ ਅਤੇ ਐਜੂਕੇਟਡ ਗਰਲ ਚਾਹੀਦੀ ਹੈ, ਪੰਜ ਫੁੱਟ ਪੰਜ ਇੰਚ ਕੱਦ ਹੋਵੇ ਜਾਂ ਪਲੱਸ ਹੋਵੇ, ਆਸਟ੍ਰੇਲੀਆ ਟੀ ਆਰ ਜਾਂ ਪੀ ਆਰ ਹੋਵੇ। ਐਮ ਬੀ ਮਾਫ ਲਿਖਿਆ ਸੀ ਇਸੇ ਨੰਬਰ ਦੇ ਪਿੱਛੇ, ਮਤਲਬ marriage bureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਲਾਇਓ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਇਟਲੀ ਤੋਂ ਆ ਰਿਸ਼ਤਾ। ਨਾਮ ਸਾਹਿਲ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਜਿਹੜੀ ਡਿਪਲੋਮਾ I T I ਕੀਤੀ ਹੋਈ ਹੈਗੀ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕਾਸਟ ਰਵਿਦਾਸੀਆ, ਕੱਦ ਪੰਜ ਫੁੱਟ ਨੌ ਇੰਚ, ਤੀਹ ਨੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਤੇਈ ਸਾਲ ਤੋਂ ਜਿਹੜਾ ਪੂਰਾ ਪਰਿਵਾਰ ਇਟਲੀ ਦੇ ਵਿੱਚ ਹੈ, ਨਹੀਂ ਤੇਈ ਸਾਲ ਤੋਂ ਇਟਲੀ ਦੇ ਵਿੱਚ ਹੈ, ਸਿਟੀਜ਼ਨ ਮੁੰਡਾ ਅਤੇ ਵੈਲ ਸੈਟਲਡ ਹੈ ਵਿਦ ਜਿਹੜਾ ਆਪਣਾ ਖੁਦ ਉੱਥੇ ਘਰ ਹੈ ਇਹਨਾਂ ਦਾ ਨੌਰਥ ਇਟਲੀ ਦੇ ਵਿੱਚ, ਅਤੇ ਵਰਕ ਹੈ ਜਿਹੜਾ ਸੋਫਟਵੇਅਰ ਇੰਜੀਨੀਅਰ ਨੇ ਅੱਠ ਸਾਲ ਤੋਂ। ਅਤੇ ਕੁੜੀ ਮੰਗਲੀਕ ਹੋਵੇ, ਚੌਵੀ ਤੋਂ ਛੱਬੀ ਸਾਲ ਦੇ ਵਿੱਚ ਹੋਵੇ, ਸੇਮ ਕਾਸਟ ਦੀ ਹੋਵੇ। ਅਤੇ ਬਾਹਰ ਦਾ ਹੀ ਨੰਬਰ ਹੈ ਇਹਨਾਂ ਦਾ ਇਟਲੀ ਦਾ ਪਲੱਸ ਉਨਤਾਲੀ ਵਾਲਾ, ਅਤੇ ਇਹਨਾਂ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜਾਂ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, New Zealand ਤੋਂ। ਕੁੜੀ ਜਲੰਧਰ ਸਿਟੀ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪੋਸਟ ਗ੍ਰੈਜੂਏਟ ਨੇ, ਡਿਪਲੋਮਾ ਇਨ ਕੋਸਮੈਟੋਲੋਜੀ ਦਾ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲੀ ਇਕੱਲੀ ਕੁੜੀ ਹੈ ਜੀ, ਨਾ ਤਾਂ ਭੈਣ ਹੈ ਨਾ ਹੀ ਭਰਾ ਹੈ, ਅਤੇ ਇਕੱਲੀ ਕੁੜੀ ਹੈ। ਇਹ ਚੀਜ਼ ਦਾ ਧਿਆਨ ਰੱਖਿਓ, ਕਿਉਂਕਿ ਇਕੱਲੀ ਕੁੜੀ ਨੂੰ ਬਹੁਤ ਕਈ ਵਾਰ ਫੋਨ ਲਾਉਂਦੇ ਨੇ, ਤਾਂ ਇਹਨਾਂ ਨੇ ਜਿਹੜਾ ਹੇਠਾਂ ਦੀ ਡਿਮਾਂਡ ਰੱਖੀ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਫੋਨ ਲਾਇਓ।
ਨਾ ਭੈਣ ਨਾ ਭਰਾ, ਕਾਸਟ ਜੱਟ ਸਿੱਖ, ਗੋਤ ਵਿਰਕ, ਕੱਦ ਪੰਜ ਫੁੱਟ ਇੱਕ ਇੰਚ, ਡੇਟ ਆਫ ਬਰਥ ਸਤਾਈ ਇੱਕ ਤਰਾਨਵੇਂ ਦਾ, ਕੰਮ New Zealand ਵਰਕ ਪਰਮਿਟ 'ਤੇ ਹੈ ਅਤੇ ਮੁੰਡਾ ਪੀ ਆਰ ਹੈ ਇਨ New Zealand ਹੋਵੇ ਅਤੇ ਜਾਂ ਆਸਟ੍ਰੇਲੀਆ ਹੋਵੇ ਅਤੇ ਜਾਂ ਕੈਨੇਡਾ ਹੋਵੇ, ਪੀ ਆਰ ਹੋਵੇ। ਬਾਹਰ ਦਾ ਨੰਬਰ ਦਿੱਤਾ ਹੋਇਆ ਜੀ ਇੱਕ, ਇੱਕ ਇੰਡੀਅਨ ਨੰਬਰ ਦਿੱਤਾ ਹੋਇਆ ਅਤੇ ਇਹਨਾਂ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਏ ਕੀਤੀ ਹੋਈ ਹੈ ਲਵਲੀ ਯੂਨੀਵਰਸਿਟੀ ਤੋਂ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਸੋਲਾਂ ਚਾਰ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਪੰਜਾਬ ਪੁਲਿਸ ਦੇ ਵਿੱਚ ਆ ਮੁੰਡਾ, ਹੌਲਦਾਰ ਆ, ਸਪੋਰਟਸ ਪਰਸਨ, ਨਸ਼ਾ ਰਹਿਤ ਆ, ਪੰਜ ਕਿੱਲੇ ਜ਼ਮੀਨ ਆ, ਦੋ ਕਰੋੜ ਦੀ ਜਗ੍ਹਾ ਹੈ ਅਤੇ ਦੋ ਮੰਜ਼ਲੀ ਜਿਹੜੀ ਕੋਠੀ ਪਾਈ ਹੋਈ ਹੈ। ਇਹ ਵੀ ਰਿਸ਼ਤਾ ਬਹੁਤ ਵਧੀਆ ਜੀ, ਵਧੀਆ ਜ਼ਮੀਨ ਆ ਅਤੇ ਪੰਜਾਬ ਪੁਲਿਸ ਦੇ ਵਿੱਚ ਆ ਮੁੰਡਾ। ਕੁੜੀ ਜੋਬ ਕਰਦੀ ਹੋਵੇ ਜਾਂ ਜੋਬ ਲਈ ਚੰਗੀ ਪੜ੍ਹਾਈ ਕੀਤੀ ਹੋਵੇ, ਪੰਜ ਫੁੱਟ ਪੰਜ ਤੋਂ ਜਿਹੜਾ ਕੱਦ ਆ ਜਿਹੜਾ ਪਲੱਸ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅੱਜ ਦੇ ਜਿੰਨੇ ਵੀ ਰਿਸ਼ਤੇ ਆ ਟੌਪ ਦੇ ਨੇ। ਆ ਨਾਮ ਆਰ ਕੇ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਅਤੇ M B A in marketing and finance ਦਾ ਕੀਤੀ ਹੋਈ ਇਹਨਾਂ ਨੇ ਪੜ੍ਹਾਈ। ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਸੱਤ ਇੰਚ, ਕਾ ਗੋਤ ਗਰੋਵਰ ਹੈ ਜੀ, ਪੰਦਰਾਂ ਇੱਕ ਅਠਾਸੀ ਦਾ ਡੇਟ ਆਫ ਬਰਥ ਹੈ। ਐਡਮਿਨਿਸਟ੍ਰੇਟਿਵ ਆਫਿਸਰ ਨੇ at D C M international school. ਕੁੜੀ ਪੜ੍ਹੀ ਲਿਖੀ, ਘਰੇਲੂ, ਘਰ ਪਰਿਵਾਰ ਸੰਭਾਲ ਕੇ ਜਿਹੜੀ ਰੱਖੇ ਅਤੇ ਇਸ ਤਰ੍ਹਾਂ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਨੜਿਨਵੇਂ ਵਾਲਾ, ਡਾਇਰੈਕਟ ਗੱਲ ਕਰੋ ਜੀ। ਅਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਆ, WhatsApp 'ਤੇ ਹੈਲੋ ਲਿਖ ਕੇ ਭੇਜੋ, ਐਡ ਦਾ ਪ੍ਰੋਸੈਸ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। ਅਗਲਾ ਰਿਸ਼ਤਾ ਕੈਨੇਡਾ ਤੋਂ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ B Tech from G N E in India ਤੋਂ ਕੀਤੀ ਹੋਈ ਹੈ, bachelor of technology operation management Canada ਤੋਂ ਕੀਤੀ ਹੋਈ ਹੈ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਤਿੰਨ ਨੇ, ਦੋ ਮੈਰਿਡ ਐਨ ਆਰ ਆਈ ਨੇ। ਕੱਦ ਪੰਜ ਫੁੱਟ ਨੌ ਇੰਚ, ਰਾਧਾ ਸੁਆਮੀ ਫੈਮਿਲੀ ਹੈ ਜੀ, ਕਾਸਟ ਰਵਿਦਾਸੀ ਐਸ ਸੀ ਹੈ, ਗੋਤ ਭਟੋਏ, ਤੀਹ ਸਾਲ ਦੀ ਉਮਰ ਆ ਮੁੰਡੇ ਦੀ, ਕੰਮ ਵਰਕ ਪਰਮਿਟ 'ਤੇ ਹੈ ਜੀ ਅਤੇ ਇੰਜੀਨੀਅਰ ਨੇ ਕੰਪਨੀ ਦੇ ਵਿੱਚ। ਕੁੜੀ ਸੁੰਦਰ ਸੁਸ਼ੀਲ, ਕੱਦ ਪੰਜ ਫੁੱਟ ਚਾਰ ਤੋਂ ਪਲੱਸ ਹੋਵੇ। ਕੁੜੀ ਭਾਵੇਂ India ਜਾਂ ਕੈਨੇਡਾ ਹੋਵੇ, ਬੀ ਐਸ ਸੀ ਜਾਂ ਐਮ ਐਸ ਸੀ ਨਰਸਿੰਗ ਜਿਹੜੀ ਕੀਤੀ ਹੋਵੇ ਜੇ India. ਕੱਦ ਕੋਈ ਮੰਗ ਨਹੀਂ, ਕੋਈ ਜਾਤੀ ਬੰਧਨ ਨਹੀਂ, ਅੱਪਰ ਕਾਸਟ ਮਤਲਬ ਕੋਈ ਜਾਤੀ ਬੰਧਨ ਕੋਈ ਨਹੀਂ, ਜਿਹੜੀ ਕਾਸਟ ਆ ਉਹ ਅਪ ਹੋਵੇ, ਜਨਰਲ ਟਾਈਪ। ਲਾਲ ਪੱਟੀ ਜੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਡਿਪਲੋਮਾ ਇਨ ਹੋਸਪਿਟੈਲਿਟੀ ਮੈਨੇਜਮੈਂਟ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਬਿਜ਼ਨਸ ਕਰਦਾ ਆ। ਕੱਦ ਛੇ ਫੁੱਟ ਆ, ਕਾਸਟ ਜੱਟ ਸਿੱਖ, ਗੋਤ ਗਿੱਲ, ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਇਹ ਵੀ ਬਹੁਤ ਵਧੀਆ ਰਿਸ਼ਤਾ ਜੀ। ਤੇਈ ਕਿੱਲੇ ਜ਼ਮੀਨ ਆ ਮੁੰਡੇ ਨੂੰ, ਤੇਈ ਕਿੱਲੇ ਜ਼ਮੀਨ ਹੈ, ਕੈਨੇਡਾ ਪੀ ਆਰ ਆ ਮੁੰਡਾ ਇਨ ਐਡਮਿੰਟਨ ਅਤੇ ਕੁੜੀ ਕੈਨੇਡਾ ਵਰਕ ਪਰਮਿਟ 'ਤੇ ਹੋਵੇ, ਪੀ ਆਰ ਹੋਵੇ ਜਾਂ ਡਿਗਰੀ ਹੋਲਡਰ ਹੋਵੇ India ਦੇ ਵਿੱਚ ਜਾਂ ਪੂਰੀ ਟੋਪ ਦੀ ਜਿਹੜੀ ਪੜ੍ਹਾਈ ਕੀਤੀ ਹੋਵੇ। ਤੇਈ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਅਤੇ ਬਹੁਤ ਵਧੀਆ ਰਿਸ਼ਤਾ। ਹੇਠਾਂ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅੱਜ ਜਿੰਨੇ ਵੀ ਰਿਸ਼ਤੇ ਹੈ, ਮੈਂ ਪਹਿਲਾਂ ਕਿੰਨੇ ਵਾਰ ਕਹਿ ਚੁੱਕਿਆ, ਅੱਜ ਅੱਗੇ ਕਦੇ ਨਹੀਂ ਕਹਿੰਦਾ, ਕਿਉਂਕਿ ਅੱਜ ਬਹੁਤ ਵਧੀਆ ਰਿਸ਼ਤੇ ਨੇ, ਸਾਰੇ ਰਿਸ਼ਤੇ ਲਗਭਗ ਟੋਪ ਦੇ ਨੇ। ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ I C S E B Tech degree mechanical engineering the, ਅਤੇ India ਤੋਂ ਕੀਤੀ ਹੋਈ ਹੈ। ਬਿਜ਼ਨਸ ਮੈਨੇਜਮੈਂਟ ਦਾ ਜਿਹੜਾ ਪੜ੍ਹਾਈ ਹੈਗੀ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਅੱਜ ਦਾ ਰਿਸ਼ਤਾ ਆਸਟ੍ਰੇਲੀਆ ਤੋਂ, ਇਹ ਰਿਸ਼ਤਾ ਨੋਟ ਕਰੋ। ਭੈਣ ਇੱਕ ਆਸਟ੍ਰੇਲੀਆ, ਭਰਾ ਇੱਕ ਆਸਟ੍ਰੇਲੀਆ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਅਤੇ ਡੇਟ ਆਫ ਬਰਥ ਤੇਈ ਬਾਰਾਂ ਬਾਨਵੇਂ ਦਾ। ਕੰਮ ਪੰਜ ਕਿੱਲੇ ਜ਼ਮੀਨ ਆ ਜੀ। ਮੁੰਡਾ ਆਸਟ੍ਰੇਲੀਆ ਇੰਪਲੋਇਡ ਆ ਫੁੱਲ ਟਾਈਮ। ਕੁੜੀ ਜੱਟ ਸਿੱਖ ਹੋਵੇ, ਕੋਈ ਮੰਗ ਨਹੀਂ, New Zealand ਜਾਂ ਆਸਟ੍ਰੇਲੀਆ ਟੀ ਆਰ ਜਾਂ ਪੀ ਆਰ ਹੋਵੇ ਜਾਂ ਕੈਨੇਡਾ ਪੀ ਆਰ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਇੱਕ ਰਿਕੁਐਸਟ ਹੈ ਜੀ, ਮੈਂ ਕਿਸੇ ਐਡ ਦਾ ਨਾਂ ਨਹੀਂ ਲੈਣਾ। ਇੱਕ ਭੈਣ ਨੇ ਐਡ ਪਵਾਈ ਯੂ ਐਸ ਏ ਤੋਂ, ਯੂ ਐਸ ਏ ਤੋਂ ਐਡ ਪਵਾਈ। ਉਹਨਾਂ ਨੇ ਲਿਖਿਆ ਕਿ ਭਾਈ ਜਿਹੜਾ ਸਾਡਾ ਜਿਹੜੇ ਸਾਨੂੰ ਫੋਨ ਲਾਉਣ ਉਹ ਸਿਰਫ ਯੂ ਐਸ ਏ ਤੋਂ ਫੋਨ ਲਾਉਣ। India ਤੋਂ ਦੋ ਚਾਰ ਬੰਦਿਆਂ ਨੇ ਉਹਨਾਂ ਨੂੰ ਫੋਨ ਲਾਇਆ, ਉਹਦੇ ਭਰਾ ਨਾਲ ਗੱਲ ਕੀਤੀ ਕੁੜੀ ਦੇ ਨਾਲ, ਕਹਿੰਦੇ ਸਾਡੇ ਮੁੰਡਿਆਂ ਦਾ ਵੀ ਸੋਚ ਲਓ। ਲਓ, ਇਹਦੇ ਵਿੱਚ ਯਾਰ ਸੋਚਣ ਵਾਲੀ ਕਿਹੜੀ ਗੱਲ ਹੈ? ਅਗਲੇ ਨੇ ਠੇਕਾ ਥੋੜ੍ਹੀ ਲੈਤਾ ਤੁਹਾਡਾ। ਇਸ ਕਰਕੇ ਹੇਠਾਂ ਜੋ ਲਿਖਿਆ ਹੁੰਦਾ ਜਾਂ ਅਸੀਂ ਬੋਲਦੇ ਹਾਂ ਉਹਨੂੰ ਪਹਿਲਾਂ ਸਮਝਿਆ ਕਰੋ। ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਮੈਂ ਇਸੇ ਕਰਕੇ ਪਹਿਲਾਂ ਬੋਲਣ ਲੱਗਿਆ ਸੀਗਾ ਵੀ ਭਾਈ ਜਿਹੜੇ ਨੇ ਵੀਡੀਓ ਦੇਖਣੀ ਆ ਉਹ ਪੂਰੀ ਸਾਡੀ ਦੇਖੋ ਅਤੇ ਧਿਆਨ ਨਾਲ ਦੇਖੋ। ਧਿਆਨ ਦਾ ਮਤਲਬ ਆ ਜੋ ਅਗਲੇ ਨੇ ਲਿਖਿਆ ਹੁੰਦਾ। ਅਗਲਾ ਲਿਖ ਅਗਲਾ ਕਹਿੰਦਾ ਸਾਨੂੰ ਦਸ ਕਿੱਲਿਆਂ ਵਾਲੀ ਕਹਾਣੀ ਚਾਹੀਦੀ ਹੈ, ਲਾ ਕੇ ਡੇਢ ਕਿੱਲੇ ਵਾਲਾ ਫੋਨ ਬਹਿ ਜਾਂਦਾ। ਮਾੜਾ ਇਹਨੂੰ ਧਿਆਨ ਨਾਲ ਰੱਖਿਆ ਕਰੋ, ਅਗਲਾ ਇਹ ਦੁਨੀਆਂਦਾਰੀ ਹੈ, ਤੁਹਾਡਾ ਠੇਕਾ ਨਹੀਂ ਕਿਸੇ ਨੇ ਲੈਤਾ ਹੈ ਨਾ। ਕੁੜੀ ਯੂ ਐਸ ਏ ਹੈ, ਸੀਗਾ ਰਿਸ਼ਤਾ ਪਿਛਲੇ ਸੰਡੇ ਪਾਇਆ, ਪਤਾ ਨਹੀਂ ਉਦੋਂ ਪਿਛਲੇ, ਅਤੇ ਅਖੇ ਸਾਡੇ ਮੁੰਡਿਆਂ ਦਾ ਵੀ ਕੁਛ ਸੋਚੋ। ਅਗਲਾ ਕਹੀ ਜਾਂਦਾ ਵੀ ਸਾਨੂੰ ਯੂ ਐਸ ਏ ਤੋਂ ਰਿਸ਼ਤਾ ਚਾਹੀਦਾ, ਉਹ ਸੋਚਣ ਦਾ ਹੁਣ ਕਿਹਦੇ ਕੋਲ ਟਾਈਮ ਹੈ। ਅਤੇ ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ B S C, B Ed, M Ed ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ ਨੇ, ਇੱਕ ਯੂਰਪ ਦੇ ਵਿੱਚ ਹੈ, ਇੱਕ ਈ ਟੀ ਟੀ ਪਾਸ ਹੈ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਮਜ਼੍ਹਬੀ ਸਿੱਖ, ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੰਮ ਗੌਰਮੈਂਟ ਜੋਬ 'ਤੇ ਹੈ, ਸਾਇੰਸ ਟੀਚਰ ਨੇ ਸਰਕਾਰੀ। ਕੁੜੀ ਸਰਕਾਰੀ ਟੀਚਰ, ਸੋਹਣੀ ਸੁਸ਼ੀਲ ਹੋਵੇ, ਸੈਂਤੀ ਸੌ ਚਾਰ ਜਾਂ ਇਕਤਾਲੀ ਸੌ ਇਕਾਹਠ ਹੋਵੇ। ਇਹ ਕੋਈ ਸਰਕਾਰੀ ਟੀਚਰ ਦਾ ਰੈਂਕ ਹੋਏਗਾ ਜਾਂ ਕੀ ਹੈ, ਮੈਂ ਨਹੀਂ ਜਾਣਦਾ। ਜੇ ਤੁਸੀਂ ਜਿੰਨੇ ਵੀ ਵੀਡੀਓ ਦੇਖ ਰਹੇ ਹੋ, ਜੇ ਤੁਹਾਨੂੰ ਪਤਾ ਹੈ ਵੀ ਇਹ ਚੀਜ਼ ਕੀ ਹੁੰਦੀ ਹੈ। ਹੁਣ ਇਹਨਾਂ ਨੇ ਲਿਖਿਆ ਕੁੜੀ ਸਰਕਾਰੀ ਟੀਚਰ ਹੋਵੇ, ਸੋਹਣੀ ਅਤੇ ਸੁਸ਼ੀਲ ਹੋਵੇ, ਸੈਂਤੀ ਸੌ ਚਾਰ ਜਾਂ ਇਕਤਾਲੀ ਸੌ ਇਕਾਹਠ ਹੋਵੇ। ਇਹ ਕੋਈ ਮੈਨੂੰ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਨੌਲੇਜ ਹੈ ਵੀ ਕੀ ਚੀਜ਼ ਹੈ ਇਹ, ਕੀ ਕਹਾਣੀ ਹੈ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ, ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਨੋਨ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਲੁਬਾਣਾ ਸਿੱਖ, ਗੋਤ ਗੋਤਰਾ ਅਤੇ ਅਪ੍ਰੈਲ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਪੀ ਆਰ ਹੈ ਜੀ ਮੁੰਡਾ। ਕੁੜੀ ਪੜ੍ਹੀ ਲਿਖੀ ਹੋਵੇ, ਕੱਦ ਲੰਮਾ ਹੋਵੇ, ਕਿਉਂਕਿ ਮੁੰਡੇ ਦਾ ਕੱਦ ਛੇ ਫੁੱਟ ਇੱਕ ਇੰਚ ਹੈ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, Germany ਤੋਂ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਦੋ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉੱਨੀ ਸੌ ਸਤਾਸੀ ਡੇਟ ਆਫ ਬਰਥ ਹੈ। ਕੰਮ Germany ਪੀ ਆਰ ਹੈ ਜੀ, ਮੁੰਡਾ ਪੱਕਾ ਹੈ ਅਤੇ ਐਗਰੀਕਲਚਰ ਲੈਂਡ ਜਿਹੜੀ ਨੇ ਪੰਜਾਬ ਆ। ਕੁੜੀ ਸਾਦੀ ਅਤੇ ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਹੀਂ ਇਹਨਾਂ ਦੀ। ਇੱਕ ਤਾਂ ਨੰਬਰ ਇਹਨਾਂ ਦਾ ਬਾਹਰ ਲਈ ਹੈ, ਜਿਹਦੇ 'ਤੇ WhatsApp back side 'ਤੇ ਲਿਖਿਆ W H T WhatsApp number ਹੈ, ਹੇਠਾਂ 'ਤੇ ਕਾਲ ਕਰ ਸਕਦੇ ਹੋ। ਲਾਲ ਪੱਟੀ ਦੇ ਵਿੱਚ ਜਿਹੜਾ ਪਰਿਵਾਰ ਦਾ ਨੰਬਰ ਹੈ। ਅਤੇ ਅਗਲਾ ਰਿਸ਼ਤਾ ਜਿਹੜਾ ਤੁਸੀਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਆ, ਕਾਸਟ ਜੱਟ ਸਿੱਖ, ਗੋਤ ਚੀਮਾ, ਪੈਂਤੀ ਸਾਲ ਦੀ ਜਿਹੜੀ ਉਮਰ, ਅਨਮੈਰਿਡ ਆ ਮੁੰਡਾ, ਵਿਆਹ ਨਹੀਂ ਹੋਇਆ। ਕੰਮ ਸੱਤ ਕਿੱਲੇ ਜ਼ਮੀਨ ਆ, ਕੰਮ ਖੇਤੀਬਾੜੀ ਦਾ ਗਾ ਅਤੇ ਕੁੜੀ ਅਨਮੈਰਿਡ ਹੀ ਹੋਵੇ ਅਤੇ ਪੜ੍ਹੀ ਲਿਖੀ ਹੋਵੇ, ਸੁੰਦਰ ਹੋਵੇ ਜਾਂ ਐਨ ਆਰ ਆਈ ਤਲਾਕਸ਼ੁਦਾ ਹੋਵੇ ਬਿਨਾਂ ਬੱਚੇ ਤੋਂ, ਜਾਂ ਗੌਰਮੈਂਟ ਜੋਬ 'ਤੇ ਹੋਵੇ ਤਲਾਕਸ਼ੁਦਾ ਬਿਨਾਂ ਬੱਚੇ ਤੋਂ। ਪੰਜ ਫੁੱਟ ਪੰਜ ਇੰਚ ਤੋਂ ਜਿਹੜਾ ਪਲ ਕੱਦ ਆ ਜਿਹੜਾ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ ਛੇ ਫੁੱਟ ਆ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਏ ਗਰਲ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ M A with pol science ਕੀਤੀ ਹੋਈ ਹੈ, ਭੈਣ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ ਆ, ਕਾਸਟ ਸ਼ਡਿਊਲ ਕਾਸਟ ਹੈ, ਗੋਤ ਬਾਲੀ ਹੈ, ਕੱਦ ਪੰਜ ਫੁੱਟ ਚਾਰ ਇੰਚ, ਪੰਦਰਾਂ ਬਾਰਾਂ ਅਠਾਸੀ ਦਾ ਡੇਟ ਆਫ ਬਰਥ ਆ, ਰਾਧਾ ਸੁਆਮੀ ਫੈਮਿਲੀ ਹੈ ਕੁੜੀ ਦੀ। ਅਤੇ ਮੁੰਡਾ ਜਿਹੜਾ ਇਹਨਾਂ ਨੂੰ ਚਾਹੀਦਾ ਵੈਲ ਸੈਟਲਡ ਹੋਵੇ, ਬਿਜ਼ਨਸਮੈਨ ਹੋਵੇ ਅਤੇ ਇੰਪਲੋਇਡ ਹੋਵੇ ਜਾਂ ਇੰਪਲੋਇਡ ਹੋਵੇ। ਅਤੇ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਇੱਕ ਆ ਸ਼ਡਿਊਲ ਕਾਸਟ ਮੈਂ ਮਾਇੰਡ 'ਚ ਨਹੀਂ ਆਈ, ਮਤਲਬ ਸ਼ਡਿਊਲ ਕਾਸਟ ਦਾ ਕੀ ਮਤਲਬ ਹੁੰਦਾ, ਇਹਨੂੰ ਜਿਹਨੂੰ ਵੀ ਨੌਲੇਜ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਵੀਡੀਓ ਛੱਡ ਕੇ ਨਾ ਜਾਇਓ, ਦੋ ਚਾਰ ਗੱਲਾਂ ਕਰਨੀਆਂ ਨੇ ਅੱਜ, ਕਿਸੇ ਨੂੰ ਮਾੜੀਆਂ ਮੋਟੀਆਂ ਭਾਵੇਂ ਦੁੱਖ ਲੱਗੇ ਜਿਹੜੀਆਂ ਗੱਲਾਂ ਕਰਨੀਆਂ ਨੇ। ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਬੰਦਾ ਹੇਠਾਂ ਲਿਖਾਉਂਦਾ ਹੈ ਮੁੰਡਾ ਜਾਂ ਕੁੜੀ ਦੀ ਡਿਟੇਲ, ਉਹਨੂੰ ਚੰਗੀ ਤਰ੍ਹਾਂ ਪੜ੍ਹੋ। ਬਸ ਇੱਦਾਂ ਨਾ ਹੋਵੇ ਜੇ ਰਿਸ਼ਤਾ ਸਾਹਮਣੇ ਆ ਗਿਆ ਤਾਂ ਚੱਕੋ ਅਤੇ ਫੋਨ ਲਾ ਦਿਓ। ਉਸ ਦੇ ਢਾਂਚੇ ਦੇ ਵਿੱਚ ਬੈਠਦੇ ਰਹੋ, ਫਾਲਤੂ ਟੰਗਾਂ ਮਰੋੜਨ ਦਾ ਕੋਈ ਫਾਇਦਾ ਨਹੀਂ। ਦੂਸਰੀ ਗੱਲ ਜੀ, ਜਿੰਨੇ ਵੀ ਅਸੀਂ ਰਿਸ਼ਤੇ ਪਾਉਣੇ ਆ, marriage bureau ਵਾਲਿਆਂ ਨੂੰ ਬੇਨਤੀ ਹੈ, ਜਦੋਂ ਵੀ ਤੁਸੀਂ ਫੋਨ ਲਾਉਣਾ, ਮੈਨੂੰ ਦੋ ਤਿੰਨ ਪ੍ਰੋਬਲਮਾਂ ਜਿਹੜੀਆਂ ਫੇਸ ਹੋਈਆਂ ਨੇ, ਜਦੋਂ ਤੁਸੀਂ ਕਿਸੇ ਨੂੰ ਸਾਡੇ ਚੈਨਲ ਤੋਂ ਜਾ ਚੱਕ ਕੇ ਰਿਸ਼ਤੇ ਕਰਵਾਓ ਸਾਨੂੰ ਕੋਈ ਦੁੱਖ ਨਹੀਂ, ਪਰ ਜਦੋਂ ਵੀ ਤੁਸੀਂ ਰਿਸ਼ਤਾ ਕਰਵਾਉਂਦੇ ਹੋ ਜਾਂ ਕਿਸੇ ਨੂੰ ਫੋਨ ਲਾਉਂਦੇ ਹੋ, ਜੇ ਵੀ ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਤਾਂ ਅਗਲੇ ਨੂੰ ਸਾਹਮਣੇ ਵਾਲੇ ਨੂੰ ਦੱਸੋ ਵੀ ਭਾਈ ਅਸੀਂ marriage bureau ਵਾਲੇ ਬੋਲਦੇ ਹਾਂ, ਅਸੀਂ ਚੈਨਲ ਤੋਂ ਰਿਸ਼ਤਾ ਦੇਖਿਆ, ਕਰਵਾ ਸਕਦੇ ਹਾਂ। ਜੇ ਅਗਲਾ ਹਾਂ ਹਾਮੀ ਭਰਦਾ ਤਾਂ ਉਹਨੂੰ ਹਾਂ ਕਹੋ, ਨਹੀਂ ਉਹਨੂੰ ਨਾ ਕਹੋ, ਐਵੇਂ ਫਾਲਤੂ ਦੇ ਨਾਲ ਐਵੇਂ ਉੱਤੇ ਚੜ੍ਹਿਆ ਕਰੋ ਅਗਲੇ ਦੇ। ਦੂਸਰੀ ਗੱਲ, ਜਿਹੜੇ ਭੈਣ ਭਰਾ ਸਾਡੇ ਇਹ ਰਿਸ਼ਤੇ ਨੂੰ ਚੈਨਲ ਨੂੰ ਦੇਖਦੇ ਆ, ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਂ ਹੋਰ ਪੁਰਾਣਾ ਸਿਸਟਮ ਵੀ ਆਪਾਂ ਬਰਕਰਾਰ ਰੱਖਣਾ। ਅੱਜ ਤਾਂ ਕੱਲ੍ਹ ਤਾਂ ਰਿਸ਼ਤੇਦਾਰਾਂ ਦਾ ਤਾਂ ਜਮ੍ਹਾਂ ਹੀ ਭੱਠਾ ਬਹਿ ਗਿਆ, ਕੋਈ ਰਿਸ਼ਤਾ ਕਰਵਾਉਣ ਵਾਲੇ ਜਮ੍ਹਾਂ ਹੀ ਨਹੀਂ ਬੋਲ ਰਿਹਾ। ਇਸ ਕਰਕੇ ਇਹਦੇ ਵਿੱਚੋਂ ਜਿਹੜੇ ਤੁਹਾਡੇ ਨੇੜੇ ਦੇ ਹੈ ਜਾਂ ਤੁਹਾਡੇ ਢਾਂਚੇ ਦੇ ਮੁਤਾਬਕ ਫਿੱਟ ਬੈਠਦੇ ਰਿਸ਼ਤੇ ਹੈ, ਇਹਨਾਂ ਨੂੰ ਕਰਵਾ ਦਿਆ ਕਰੋ। ਕਿਸੇ ਦਾ ਘਰ ਵਸਣਾ ਚਾਹੀਦਾ ਆਪਣੀ ਇਸ ਵੀਡੀਓ ਦੇ ਕਰਕੇ।
ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਬਾਕੀ ਜਿਨ੍ਹਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਤੁਹਾਡੇ ਯਾਰ ਦੋਸਤਾਂ ਨੂੰ ਜਿੱਥੋਂ ਤੱਕ ਇਹ ਰਿਸ਼ਤਿਆਂ ਦੀ ਲੋੜ ਹੈ ਜਾਂ ਤੁਹਾਨੂੰ ਲੱਗਦਾ ਕਿ ਆਹ ਰਿਸ਼ਤਾ ਫਿਰ ਸਹੀ ਹੈ, ਤਾਂ ਉੱਥੋਂ ਤੱਕ ਜਿਹੜੀ ਇਹ ਵੀਡੀਓ ਜ਼ਰੂਰ ਭੇਜੋ। ਉਹ ਗਾਹਾਂ ਦੋ ਹੋਰ ਨੂੰ ਭੇਜੂਗਾ। ਹੋ ਸਕਦਾ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਪੰਜਵੇਂ ਪਰਸਨ ਕੋਲੇ ਜਾ ਕੇ ਇਹ ਵੀਡੀਓ ਕਿਸੇ ਦੇ ਕੰਮ ਆ ਜੇ, ਘਰ ਵਸ ਜਾਵੇ ਕਿਸੇ ਦਾ। ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਵੈਸੇ ਹੀ ਆਵਾ ਉੱਤਿਆ ਪਿਆ ਸਾਰੇ ਸਾਰੇ ਪਾਸੇ। ਅਤੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਅਤੇ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈ ਵਾਲਾ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਕਿਉਂਕਿ ਅਸੀਂ ਡੇਲੀ ਦੀਆਂ ਪੰਜ ਸ਼ੋਰਟਸ ਵੀਡੀਓ ਪਾਉਂਦੇ ਹਾਂ ਅਤੇ ਉਹ ਇਸੀ ਰਿਸ਼ਤਿਆਂ ਦੀਆਂ ਹੁੰਦੀਆਂ ਨੇ। ਉਹ ਇਕੱਲੀ ਵੀਡੀਓ ਆ ਜਾਂਦੀ ਹੁੰਦੀ ਆ, ਉਹ ਵੀ ਸੀਰੀਅਲ ਵਾਈਜ਼ ਚੱਲਦੀ ਰਹਿੰਦੀ ਹੈ, ਕਿਸੇ ਦੀ ਵੀ ਅਸੀਂ ਮਿਸ ਨਹੀਂ ਕਰਦੇ। ਹੁਣ ਜਿਹਨਾਂ ਨੇ ਅੱਜ ਐਡ ਪਵਾਈ ਹੈ, ਕਿਤੇ ਉਹ ਨਾ ਲੱਗ ਜਾਓ ਮੈਸੇਜ ਕਰਨ ਸਾਡੀ ਸ਼ੋਰਟ, ਸਾਡੀ ਸ਼ੋਰਟ, ਹੈ ਨਾ। ਅਤੇ ਉਹ ਪਏਗੀ, ਸਾਰਾ ਕੁਛ ਹੋਏਗਾ। ਅਸੀਂ ਦੋ ਵਾਰ ਵੀਡੀਓ ਮਤਲਬ ਕਿ ਟੋਟਲੀ ਅਪਲੋਡ ਕਰਦੇ ਹਾਂ, ਇੱਕ ਜੁਆਇੰਟ ਵੀਡੀਓ ਦੇ ਵਿੱਚ ਔਰ ਇੱਕ ਸ਼ੋਰਟ ਵੀਡੀਓ ਦੇ ਵਿੱਚ। ਵੀਡੀਓ ਸਮਾਪਤ ਹੋ ਰਹੀ ਹੈ। ਹੇਠਾਂ ਪੀਲੀ ਪੱਟੀ ਦੇ ਵਿੱਚ ਜਿਹੜੇ ਨੰਬਰ ਮੈਂ ਤੁਹਾਨੂੰ ਦੱਸੇ ਸੀਗੇ ਜਾਂ ਤੁਹਾਨੂੰ ਦਿਖਾ ਦਿੰਦਾ, ਆਹ ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ ਵਾਲਾ ਹੇਠਾਂ ਜਿਹੜਾ ਨੰਬਰ ਹੈ, ਇਹਦੇ ਉੱਤੇ ਸਾਨੂੰ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਪਾਉਣ ਦਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਉਸ ਤੋਂ ਬਾਅਦ ਉਹਦੇ ਵਿੱਚ ਸਭ ਕੁਛ ਲਿਖਿਆ ਹੋਏਗਾ, ਕਿੰਨੀ ਫੀਸ ਹੈ, ਕੀ ਸਾਡਾ ਢਾਂਚਾ, ਕੀ ਸਾਡਾ ਸਿਸਟਮ ਹੈ, ਕੀ ਸਾਡੇ ਟਰਮ ਕੰਡੀਸ਼ਨ ਨੇ, ਕੀ ਸਾਨੂੰ ਬਾਇਓਡਾਟਾ ਚਾਹੀਦਾ। ਅਤੇ ਆਸ ਕਰਦਾ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਏਗੀ। Thank you, ਧੰਨਵਾਦ ਜੀ।